ਦਾ ਸਵਾਗਤ ਹੈ। ਦੋਸਤੋ, ਅਸੀਂ ਅਕਸਰ ਕਿਸੇ ਨਾ ਕਿਸੇ ਸ਼ਖਸੀਅਤ ਦੇ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਰਹਿੰਦੇ ਆ। ਅੱਜ ਮੇਰੇ ਨਾਲ ਖਾਸ ਤੌਰ ਤੇ ਪੰਜਾਬ ਤੋਂ ਜਿਹੜੇ ਸਾਡੇ ਬਹੁਤ ਹੀ ਸਤਿਕਾਰਯੋਗ MLA ਮਨਜੀਤ ਸਿੰਘ ਜੀ ਬਿਲਾਸਪੁਰ ਪਹੁੰਚੇ ਹੋਏ ਨੇ, ਹਲਕਾ ਨਿਹਾਲ ਸਿੰਘ ਵਾਲਾ ਇਹਨਾਂ ਦਾ, ਤੇ ਆਪਾਂ ਇਹਨਾਂ ਨਾਲ ਕੁਝ ਗੱਲਾਂ ਬਾਤਾਂ ਕਰਦੇ ਹਾਂ ਪੰਜਾਬ ਦੇ ਮਸਲਿਆਂ ਦੇ ਸਬੰਧ ਦੇ ਵਿੱਚ ਤੇ ਉਹ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਪਹਿਲਾਂ ਆਪਾਂ ਸਵਾਗਤ ਕਰ ਲਈਏ। ਬਾਈ ਮਨਜੀਤ, ਸਭ ਤੋਂ ਪਹਿਲਾਂ ਤੁਹਾਡਾ ਹਾਰਦਿਕ ਨਿੱਘਾ ਸਵਾਗਤ ਹੈ ਜੀ ਸਾਡੇ ਚੈਨਲ ਤੇ।
ਬਹੁਤ ਬਹੁਤ ਧੰਨਵਾਦ ਜੀ। ਸਭ ਤੋਂ ਪਹਿ- ਪਹਿਲਾਂ ਮੈਂ ਤੁਹਾਡਾ, ਸਰਦਾਰ ਗੁਰਿ- Gurinderjit Singh ਜੀ ਨੀਟਾ ਮਾਛੀਕੇ ਔਰ ਤੁਹਾਡੇ ਸਾਥੀ ਸਰਦਾਰ ਕੁਲਵੰਤ ਸਿੰਘ ਜੀ, ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨੇ ਬਿਜ਼ੀ ਰੁਝੇਵੇਂ ਦੇ ਵਿੱਚੋਂ ਇਹ ਸਮਾਂ ਕੱਢਿਆ, ਤੇ ਤੁਹਾਡਾ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ।
ਪਹਿਲਾਂ ਤਾਂ ਮਨਜੀਤ ਬਾਈ ਜੀ, ਅਹ ਜਿਵੇਂ ਕਹਿੰਦਾ ਵੀ ਪਹਿਲੀ ਵਾਰ ਤੁਸੀਂ ਅਮਰੀਕਾ ਫੇਰੀ ਤੇ ਆਏ ਹੋ, ਤੇ ਕਿਸ ਤਰ੍ਹਾਂ ਲੱਗ ਰਿਹਾ ਅਮਰੀਕਾ, ਕਿੱਦਾਂ ਦਾ ਤੁਹਾਨੂੰ ਡਿਫਰੈਂਟ ਲੱਗ ਰਿਹਾ ਇੰਡੀਆ ਤੋਂ?
ਦੇਖੋ ਜੀ, ਮੈਨੂੰ ਦੁਨੀਆ ਦੇ ਬਹੁਤ ਸਾਰੇ ਕੰਟਰੀ ਦੇ ਵਿੱਚ ਸਮੇਂ-ਸਮੇਂ ਤੇ ਜਾਣ ਦਾ ਮੌਕਾ ਮਿਲਿਆ ਤੇ ਮੌਕਾ ਮਿਲਦਾ ਰਹਿੰਦਾ ਹੈ, ਪਰ ਜੋ ਮੈਨੂੰ ਅਮਰੀਕਾ ਦਾ ਅਨੁਭਵ ਹੋਇਆ ਉਹ ਬਹੁਤ ਜ਼ਿਆਦਾ ਵਧੀਆ ਹੋਇਆ, ਕਿਉਂਕਿ ਮੈਂ ਮਹਿਸੂਸ ਕੀਤਾ ਕਿ ਅਮਰੀਕਾ ਇੱਕ ਬਹੁਤ ਖੁੱਲ੍ਹਾ ਡੁੱਲ੍ਹਾ, ਇੱਕ ਬੜਾ ਖੂਬਸੂਰਤ ਕੰਟਰੀ ਹੈ ਔਰ ਇਸ ਕੰਟਰੀ ਦੇ ਵਿੱਚ ਅ, ਬਹੁਤ ਤਰ੍ਹਾਂ ਦੇ, ਬਹੁਤ ਧਰਮਾਂ ਦੇ, ਬਹੁਤ ਦੇਸ਼ਾਂ ਦੇ ਲੋਕ ਰਹਿੰਦੇ ਨੇ ਔਰ ਬੜੇ ਅ, ਪਿਆਰ ਦੇ ਨਾਲ, ਅ, ਆਪਸੀ ਭਾਈਚਾਰੇ ਦੇ ਨਾਲ ਅ, ਸਾਰਾ ਲੋਕ ਰਹਿ ਰਹੇ ਨੇ।
ਹੂੰ ਹੂੰ ਹੂੰ
ਔਰ ਜੇ ਆਪਾਂ ਮੈਂ ਗੱਲ ਕਰਾਂ ਅ, ਸੜਕਾਂ ਦੀ, ਪੁਲਾਂ ਦੀ, ਗ੍ਰੀਨਰੀ ਦੀ, ਤਾਂ ਮੈਂ ਮੈਂ ਇਸ ਗੱਲ ਨੂੰ ਲੈ ਕੇ ਮੇਰਾ ਮਨ ਬੜਾ ਖੁਸ਼ ਆ ਔਰ ਬੜਾ ਵਧੀਆ ਲੱਗ ਰਿਹਾ।
ਮਨਜੀਤ ਬਾਈ, ਹੁਣ ਆਪਾਂ ਪੰਜਾਬ ਦੇ ਮ- ਮਸਲਿਆਂ ਤੇ ਚੱਲਦੇ ਹੈਗੇ ਆ।
ਹਾਂਜੀ।
ਜਿਵੇਂ ਤੁਹਾਨੂੰ ਪਤਾ ਵੀ ਲੈਂਡ ਪੂਲਿੰਗ ਦਾ ਜਿਹੜਾ ਮ- ਮਸਲਾ ਸੀਗਾ, ਇਹ ਕਾਫੀ ਗਰਮਾਇਆ ਹੋਇਆ ਸੀਗਾ।
ਬਿਲਕੁਲ ਜੀ।
ਤੇ ਸਰਕਾਰ ਨੇ ਇਹ ਜਿਹੜੀ ਲੈਂਡ ਪੂਲਿੰਗ ਪਾਲਸੀ ਆ ਉਹ ਵਾਪਸ ਵੀ ਲਈ ਹੈਗੀ ਆ, ਤੇ ਤੁਸੀਂ ਇਹ ਲੈਂਡ ਪੂਲਿੰਗ ਪਾਲਸੀ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਵੀ ਇਹ ਕਿਉਂ ਵਾਪਸ ਲੈਣੀ ਪਈ?
ਦੇਖੋ ਜੀ, ਅਸਲ ਵਿੱਚ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ, ਇਹ ਇਸ ਤਰ੍ਹਾਂ ਨਹੀਂ ਸੀ ਜਿਸ ਤਰ੍ਹਾਂ ਸਾਡੇ ਵਿਰੋਧੀਆਂ ਨੇ ਅ, ਬਣਾ ਦਿੱਤਾ। ਉਹਦੇ ਵਿੱਚ ਇਹ ਸੀ ਵੀ ਜੇ ਕੋਈ ਵੀ ਚਾਹੁੰਦਾ ਤਾਂ ਇਹ, ਉਹਦੇ ਵਿੱਚ ਇਹ ਨਹੀਂ ਸੀ ਕਿ ਕੋਈ ਜਬਰੀ ਜ਼ਮੀਨ ਖੋਹੀ ਜਾਊ ਜਾਂ ਉਹਦੇ, ਅ, ਜ਼ਬਰਦਸਤੀ ਧੱਕੇ ਨਾਲ ਕੋਈ ਅਕਵਾਇਰ ਵਗੈਰਾ ਕੀਤੀ, ਬਿਲਕੁਲ ਨਹੀਂ।
ਹੂੰ ਹੂੰ
ਕਿਉਂਕਿ ਸਾਡੇ ਮੁੱਖ ਮੰਤਰੀ ਸਾਹਿਬ ਬਾਰ-ਬਾਰ ਗੱਲ- ਇਹ ਗੱਲ ਕਹਿ ਰਹੇ ਸੀ, ਹਰ ਸਟੇਜ ਤੋਂ, ਹਰ ਮੰਚ ਤੋਂ ਇਹ ਗੱਲ ਕਹਿ ਰਹੇ ਸੀ ਵੀ ਕਿਸੇ ਦੇ ਨਾਲ ਕੋਈ ਧੱਕਾ ਨਹੀਂ ਕੀਤਾ ਜਾਊਗਾ।
ਹੂੰ
ਔਰ ਇਹ ਜਿਹੜੀ ਪਾਲਿਸੀ ਸੀ, ਅਸਲ ਵਿੱਚ ਜਿਹੜੇ ਅ, ਚੰਡੀਗੜ੍ਹ ਦੇ ਲਾਗਲੇ ਵੱਡੇ ਸ਼ਹਿਰ ਨੇ, ਜਿੱਥੇ ਵਸੋਂ ਬਹੁਤ ਜ਼ਿਆਦਾ ਵੱਡੀ ਆਬਾਦੀ ਵਾਲੇ ਨੇ, ਜਿਵੇਂ ਜੀਰਕਪੁਰ ਆ, ਮੋਹਾਲੀ ਆ, ਇੱਥੇ ਜ਼ਰੂਰਤ ਆ, ਇੱਥੇ ਉਹ ਲੋਕ ਡਿਮਾਂਡ ਕਰਦੇ ਸੀ ਕਿਉਂਕਿ ਉਹਨਾਂ ਕੋਲ ਰਹਿਣ ਦੇ ਲਈ ਜਗ੍ਹਾ ਨਹੀਂ ਸੀ।
ਹੂੰ ਹੂੰ ਹਾਂਜੀ ਹਾਂਜੀ ਹੂੰ
ਇਸ ਕਰਕੇ ਉਹ ਚਾਹੁੰਦੇ ਸੀ ਕਿ ਸਾਨੂੰ ਕਲੋਨੀਆਂ ਬਣਾ ਕੇ ਦਿੱਤੀਆਂ ਜਾਣ। ਪਰ ਪੰਜਾਬ ਦੇ ਵਿੱਚ ਇਹ ਸੀ, ਜੇ ਕੋਈ ਇੱਛਾਵਾਨ ਹੋਊ ਤਾਂ ਉਹ ਦੇ ਸਕਦਾ, ਜੇ ਕੋਈ ਨਹੀਂ ਇੱਛਾਵਾਨ ਤਾਂ ਨਹੀਂ ਅ, ਨਹੀਂ ਦੇਊਗਾ।
ਹੂੰ
ਤੇ ਉਹਦੇ ਵਿੱਚ ਸਾਡੇ ਮੁੱਖ ਮੰਤਰੀ ਸਾਹਿਬ ਉਹਨਾਂ ਨੇ ਇਹ ਫੈਸਲਾ ਵੀ ਲਿਆ ਵੀ ਜੋ ਪੰਜਾਬ ਦੇ ਲੋਕ ਨੇ ਇਨਕਾਰ ਕੀਤਾ ਤੇ ਉਹਨਾਂ ਨੇ ਅ, ਸਵੀਕਾਰ ਕੀਤਾ ਇਸ ਗੱਲ ਨੂੰ, ਤੇ ਇਹਦੇ ਨਾਲ ਸਾਡਾ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਲੋਕਾਂ ਦੇ ਵਿੱਚ ਸਤਿਕਾਰ ਸੀ ਉਹ ਹੋਰ ਵੀ ਵਧਿਆ ਕਿ ਲੋਕਾਂ ਦੇ ਮੁਤਾਬਕ ਸਰਕਾਰ ਕੰਮ ਕਰ ਰਹੀ ਹੈ।
ਵੀ ਨਹੀਂ ਚਾਹੁੰਦੇ ਤਾਂ ਹਾਂ। ਤੇ ਮਨਜੀਤ ਬਾਈ, ਮੀਂਹ ਅੱਜ ਕੱਲ੍ਹ ਪੰਜਾਬ ਦੇ ਵਿੱਚ ਬੜੇ ਪੈ ਰਹੇ ਆ, ਇੱਧਰ ਫਾਜ਼ਿਲਕਾ ਏਰੀਆ ਦੇ ਵਿੱਚ ਕਾਫੀ ਜਿਵੇਂ ਕਹਿੰਦੇ ਵੀ ਹੜ੍ਹ ਵਗੈਰਾ ਵੀ ਆਏ ਹੋਏ ਹੈਗੇ ਆ, ਤੇ ਕੀ ਸਰਕਾਰ ਇੱਕ ਤਰ੍ਹਾਂ ਦੇ ਨਾਲ ਵੀ ਨਹਿਰਾਂ ਵਗੈਰਾ ਜਾਂ ਇੱਧਰ ਡਰੇਨਾਂ ਵਗੈਰਾ ਕਲੀਨ ਕਰਨ ਤੋਂ ਅਸਫਲ ਰਹੀ ਜਾਂ ਕੀ ਕਾਰਨ ਹੋਇਆ ਜਿਹੜੇ ਹੜ੍ਹ ਆਏ ਪੰਜਾਬ 'ਚ?
ਬਿਲਕੁਲ ਜੀ। ਦੇਖੋ ਜੀ, ਜਿਹੜੇ ਇਹ ਹੜ੍ਹ ਆਏ ਆ, ਆਪਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਬਹੁਤ ਲੰਬੇ ਸਮੇਂ ਬਾਅਦ ਇੰਨੇ ਭਾਰੀ ਮੀਂਹ ਪਏ ਨੇ ਔਰ ਸਾਡੇ ਮਈ ਜੂਨ ਦੇ ਵਿੱਚ ਹੀ ਜਿਹੜੇ ਸਾਡੇ ਮੌਸਮ ਵਿਭਾਗ ਸੀ, ਉਹਨੇ ਦੱਸਣਾ ਸ਼ੁਰੂ ਕਰ ਦਿੱਤਾ ਸੀ ਕਿ ਇਸ ਵਾਰ ਜਿਹੜੀ ਮੌਨਸੂਨ ਐਡਵਾਂਸ ਆ ਰਹੀ ਆ ਔਰ ਇਸ ਵਾਰ ਮੀਂਹ ਵੀ ਜ਼ਿਆਦਾ ਪੈਣਗੇ, ਕਿਉਂਕਿ ਇਹ ਕੁਦਰਤ ਆ, ਇਹਨੂੰ ਅਸੀਂ ਕੋਈ ਰੋਕ ਨਹੀਂ ਸਕਦੇ।
ਹੂੰ ਹੂੰ ਹੂੰ
ਬਾਕੀ ਜਿਹੜੀ ਨਹਿਰਾਂ ਦੀ ਸਫਾਈ ਹੋਈ ਆ, ਸੇਮਾਂ ਦੀ ਸਫਾਈ ਹੋਈ ਆ, ਡਰੇਨਾਂ ਸਾਫ਼ ਕੀਤੀਆਂ ਗਈਆਂ, ਕੋਈ ਐਸੀ ਗੱਲ ਨਹੀਂ।
ਹੂੰ
ਕਿਤੇ ਹੋ ਸਕਦਾ ਕੋਈ ਥੋੜ੍ਹਾ ਬਹੁਤਾ ਰਹਿ ਵੀ ਗਿਆ ਹੋਵੇ, ਪਰ ਇਹਦਾ ਕਾਰਨ ਇਹ ਹੈ ਕਿ ਜਿਹੜਾ ਉਹ ਜਿਹੜਾ ਏਰੀਏ ਦੀ ਤੁਸੀਂ ਗੱਲ ਕਰਦੇ ਆ ਫਾਜ਼ਿਲਕਾ ਸਾਈਡ ਦੀ, ਉਹ ਨੀਵਾਂ ਏਰੀਆ ਸੀਗਾ, ਉੱਥੇ ਪਾਣੀ ਜ਼ਰੂਰ ਖੜਿਆ, ਪਰ ਜਦੋਂ ਹੀ ਸਾਨੂੰ ਪਤਾ ਲੱਗਿਆ, ਸਰਕਾਰ ਨੂੰ ਪਤਾ ਲੱਗਿਆ, ਤਾਂ ਉਹਦੇ 'ਤੇ ਇਨਕੁਆਇਰੀ ਕੀਤੀ ਗਈ ਹੈ ਬਕਾਇਦਾ।
ਹੂੰ ਹੂੰ
ਬਾਕੀ ਹੋਰ ਥਾਵਾਂ 'ਤੇ ਵੀ ਜਿੱਥੇ ਕੋਈ ਫਸਲਾਂ ਦਾ ਨੁਕਸਾਨ ਹੋਇਆ, ਬਕਾਇਦਾ ਗਰਦੌਰੀਆਂ ਕਰਵਾਈਆਂ ਗਈਆਂ ਨੇ ਔਰ ਕੋਸ਼ਿਸ਼ ਹੋਊ ਸਰਕਾਰ ਨੂੰ ਵੀ ਜਿੰਨਾ ਜਿਹੜਾ ਡੈਮੇਜ ਹੋਊਗਾ ਉਹਦਾ ਸਰਕਾਰ ਪੂਰਾ ਕਰਨ ਦੀ ਕੋਸ਼ਿਸ਼ ਕਰੂ।
ਹੂੰ ਬਾਕੀ ਮਨਜੀਤ ਭਾਈ, ਜਿਵੇਂ ਆਪਾਂ ਇੱਕ ਦਿਨ ਅੱਗੇ ਵੀ ਗੱਲ ਕਰਦੇ ਸੀ ਵੀ ਗੌਰਮੈਂਟ ਨੇ ਨਹਿਰੀ ਪਾਣੀ ਬਾਰੇ ਕਾਫੀ ਜਿਵੇਂ ਕਹਿ ਲਓ ਵੀ ਕੁਛ ਕੀਤਾ ਹੈਗਾ, ਉਹਨੂੰ ਲੋਕਾਂ ਦੇ ਖੇਤਾਂ ਤੱਕ ਖਾਲ ਬਣਾ ਕੇ ਲਿਆਂਦਾ ਗਿਆ ਹੈਗਾ। ਮੈਂ ਚਾਹੂੰਗਾ ਥੋੜ੍ਹਾ ਜਿਹਾ ਉਹਦੇ ਬਾਰੇ ਵੀ ਤੁਸੀਂ ਗੱਲਬਾਤ ਜ਼ਰੂਰ ਕਰੋ।
ਦੇਖੋ ਜੀ, ਪੰਜਾਬ ਦੇ ਵਿੱਚ ਅੱਜ
ਹੂੰ
ਸੂਏ ਬਣ ਰਹੇ ਨੇ, ਕੱਸੀਆਂ ਬਣ ਰਹੀਆਂ, ਨਹਿਰਾਂ ਪੱਕੀਆਂ ਹੋ ਰਹੀਆਂ, ਖੇਤਾਂ ਦੇ ਵਿੱਚ ਖਾਲ ਬਣ ਰਹੇ ਨੇ ਪੱਕੇ, ਔਰ ਜਿੱਥੇ ਖਾਲ ਨਹੀਂ ਬਣ ਸਕਦੇ ਉੱਥੇ ਅੰਡਰਗਰਾਉਂਡ ਪਾਈਪਾਂ ਪਾਈਆਂ ਜਾ ਰਹੀਆਂ ਔਰ ਵੀਡੀਓਜ਼ ਆ ਰਹੀਆਂ ਨੇ।
ਹੂੰ ਹੂੰ ਅੱਛਾ।
ਕੋਈ ਕਹਿ ਰਿਹਾ ਜੀ ਚਾਲੀ ਸਾਲ ਬਾਅਦ, ਕੋਈ ਕਹਿ ਰਿਹਾ ਜੀ ਪੰਜਾਹ ਸਾਲ ਬਾਅਦ, ਕੋਈ ਕਹਿ ਰਿਹਾ ਕਿ ਸਾਡੀ ਤੀਜੀ ਪੀੜ੍ਹੀ ਤੋਂ ਬਾਅਦ ਇਹ ਪਾਣੀ ਆਇਆ, ਕੋਈ ਕਹਿ ਰਿਹਾ ਕਿ ਇਹ ਪਹਿਲੀ ਵਾਰ ਪਾਣੀ ਆਇਆ।
ਹੂੰ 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 ਹੂੰ
ਅੱਜ ਪੰਜਾਬ ਦੇ ਖੇਤਾਂ ਦੇ ਵਿੱਚ ਨਹਿਰੀ ਪਾਣੀ ਆ ਰਿਹਾ ਤੇ ਪੰਜਾਬ ਦੇ ਲੋਕ ਬਹੁਤ ਖੁਸ਼ ਆ।
ਹੂੰ ਹੂੰ
ਔਰ ਸੀਐਮ ਸਾਹਿਬ ਨੇ ਕਿਹਾ ਸੀ, ਮਾਣਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਨੇ ਕਿਹਾ ਸੀ ਕਿ ਮੋਟਰਾਂ ਬੰਦ ਕਰਕੇ ਝੋਨਾ ਲਵਾਉਂ, ਤੇ ਅੱਜ ਹਜ਼ਾਰਾਂ ਵੀਡੀਓ ਤੁਸੀਂ ਦੇਖ ਸਕਦੇ ਹੋ ਜਿੱਥੇ ਝੋਨਾ ਆਪਣਾ ਮੋਟਰਾਂ ਬੰਦ ਕਰਕੇ ਲਾਇਆ ਗਿਆ, ਪਾਣੀ ਬੇਹਿਸਾਬਾ ਆਇਆ ਔਰ ਜਿਹੜਾ ਪਨੀਰੀਆਂ ਵੀ ਨਹਿਰੀ ਪਾਣੀ ਨਾਲ ਕੀਤੀਆਂ ਗਈਆਂ।
ਹੂੰ ਹੂੰ ਹੂੰ
ਇਹ ਪਹਿਲੀ ਵਾਰ ਹੋਇਆ। ਇਹ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਉਹੀ ਇਹ ਕੰਮ ਕਰ ਸਕਦੇ ਸੀ।
ਬਾਕੀ ਆਪਾਂ ਨਹਿਰੀ ਪਾਣੀ ਦੀ ਗੱਲ ਕੀਤੀ ਆ, ਐਸ ਵਾਈ ਐਲ ਦਾ ਮੁੱਦਾ ਕਾਫੀ ਦੇਰ ਦਾ ਲਟਕਿਆ ਪਿਆ ਹੈਗਾ। ਪੰਜਾਬ ਸਰਕਾਰ ਐਸ ਵਾਈ ਐਲ ਦੇ ਮੁੱਦੇ ਦੇ ਉੱਤੇ ਕੀ ਕਰ ਰਹੀ ਹੈ ਜੀ?
ਦੇਖੋ, ਪਾਣੀਆਂ ਤੇ ਸਾਡੇ ਮੁੱਖ ਮੰਤਰੀ ਸਾਹਿਬ ਪੂਰੇ ਸਖਤ ਨੇ। ਤੁਸੀਂ ਸਾਰੇ ਸੰਸਾਰ ਦੇ ਵਿੱਚ ਜਿੱਥੇ ਵੀ ਪੰਜਾਬੀ ਬੈਠੇ ਆ, ਤੁਸੀਂ ਸਾਰਿਆਂ ਨੇ ਵੇਖਿਆ ਕਿ ਕਿਸ ਤਰ੍ਹਾਂ ਹਰਿਆਣੇ ਵਾਲੇ ਧੱਕੇ ਨਾਲ ਪਾਣੀ ਮੰਗ ਰਹੇ ਸੀ ਤੇ ਕਿਸ ਤਰ੍ਹਾਂ ਸਾਡੇ ਮੁੱਖ ਮੰਤਰੀ ਸਾਹਿਬ ਆਪ ਜਾ ਕੇ ਉਹਨਾਂ ਨੇ ਭਾਖੜਾ ਡੈਮ ਤੇ ਪਹਿਰੇਦਾਰੀ ਕੀਤੀ ਆ ਔਰ ਕਿਸ ਤਰ੍ਹਾਂ ਪਾਣੀ ਦੇਣ ਤੋਂ ਜਵਾਬ ਦਿੱਤਾ।
ਹੂੰ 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 ਹੂੰ
ਜਿਹੜੀ ਇਹ ਐਸ ਵਾਈ ਵਾਲੀ ਗੱਲ ਗੱਲ ਕੀਤੀ ਹੈ ਤੁਸੀਂ, ਇਹ ਸਾਡੇ ਜਿਹੜੇ ਪਹਿਲੇ ਮੁੱਖ ਮੰਤਰੀ ਸਾਹਿਬਾਨ ਰਹੇ ਨੇ, ਚਾਹੇ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀ, ਚਾਹੇ ਕੈਪਟਨ ਅਮਰਿੰਦਰ ਸਿੰਘ ਸੀ, ਇਹਨਾਂ ਨੇ ਆਪਣੀ ਸਾਰੀ ਉਮਰ ਦੀ ਰਾਜਨੀਤੀ ਇਸ ਐਸ ਵਾਈ ਐਲ ਤੇ ਹੀ ਕੀਤੀ ਆ।
ਹੂੰ ਹੂੰ
ਪਰ ਹੁਣ ਮੁੱਖ ਮੰਤਰੀ ਸਾਹਿਬ ਸਾਡੇ ਭਗਵੰਤ ਮਾਨ ਜੀ, ਕਿਉਂਕਿ ਉਹਨਾਂ ਤੋਂ ਵੱਧ ਮੇਰਾ ਖਿਆਲ ਵੀ ਖੇਤੀ ਦੇ ਬਾਰੇ ਅੱਜ ਤੱਕ ਕੋਈ ਮੁੱਖ ਮੰਤਰੀ ਇਹੋ ਜਿਹਾ ਨਹੀਂ ਹੋਇਆ ਜਿਹੜਾ ਜ਼ਿਆਦਾ ਜਾਣਦਾ ਹੋਵੇ।
ਬਿਲਕੁਲ।
ਇਸ ਕਰਕੇ ਉਹਨਾਂ ਨੇ ਹਰਿਆਣਾ ਨੂੰ ਬਿਲਕੁਲ ਜਵਾਬ ਦਿੱਤਾ ਹੋਇਆ ਕਿ ਜਿੰਨਾ ਤੁਹਾਡਾ ਹੱਕ ਮੁਤਾਬਕ ਪਾਣੀ ਬਣਦਾ ਓਨਾ ਦਿੱਤਾ ਜਾਊਗਾ, ਬਾਕੀ ਸਾਰਾ ਪੰਜਾਬ ਦੇ ਖੇਤਾਂ ਨੂੰ ਲੱਗੂ।
ਜਿਹੜਾ ਰਾਜਸਥਾਨ ਦੇ ਕੋਲੇ ਕਹਿੰਦੇ ਆਪਣਾ ਬਕਾਇਆ ਪਿਆ ਕਾਫੀ ਸੋਲਾਂ ਸੌ ਕਰੋੜ ਰੁਪਈਆ, ਉਹ ਲੈਣ ਬਾਰੇ ਕੋਈ ਪੰਜਾਬ ਸਰਕਾਰ ਗੱਲਬਾਤ ਕਰ ਰਹੀ ਹੈ?
ਹਾਂਜੀ, ਦੇਖੋ, ਪੰਜਾਬ ਸਰਕਾਰ ਇਹਦੇ ਬਾਰੇ ਮੈਂ ਤੁਹਾਨੂੰ ਠੋਸ ਰੂਪ ਦੇ ਵਿੱਚ ਨਹੀਂ ਦੱਸ ਸਕਦਾ ਕਿਉਂਕਿ ਅਦਰ ਸਟੇਟ ਦਾ ਮਾਮਲਾ ਹਰਿਆਣਾ ਵਾਲਾ ਚਰਚਿਤ ਹੋਇਆ, ਉਹ ਮੈਂ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਹੈ।
ਹੂੰ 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 ਹੂੰ
ਇਹਦੇ ਬਾਰੇ ਜਿਹੜੇ ਤਕਰੀਬਨ ਤਕਰੀਬਨ, ਕਿਉਂਕਿ ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਆ, ਨਾ ਤਾਂ ਕਿਸੇ ਦਾ ਪੈਸਾ ਰੱਖਦੇ ਕਿਸੇ ਸਟੇਟ ਦਾ, ਚਾਹੇ ਉਹ ਕੋਲਿਆ ਦੀ ਗੱਲ ਹੋਵੇ ਥਰਮਲ ਪਲਾਂਟ ਚਲਾਉਣ ਵਾਸਤੇ, ਚਾਹੇ ਹਰਿਆਣੇ ਪਾਣੀ ਦੀ ਗੱਲ ਹੋਵੇ।
ਬਿਲਕੁਲ ਬਿਲਕੁਲ। ਹੂੰ
ਇਸ ਤਰ੍ਹਾਂ ਜਿਹੜਾ ਰਾਜਸਥਾਨ ਦਾ ਵੀ ਆਪਣਾ ਜੋ ਕੋਈ ਬਕਾਇਆ ਬਣੂਗਾ, ਮੇਰਾ ਨਹੀਂ ਖਿਆਲ ਵੀ ਮੁੱਖ ਮੰਤਰੀ ਸਾਹਿਬ ਉਸ ਗੱਲ ਤੇ ਐਕਸ਼ਨ ਨਾ ਲੈਣ।
ਤੇ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਦੇ ਵਿੱਚ ਚਲਾਇਆ ਗਿਆ ਪੰਜਾਬ ਸਰਕਾਰ ਵੱਲੋਂ, ਕਾਫੀ ਵੱਡੇ ਲੋਕ ਵੀ ਇਹਦੇ ਵਿੱਚ ਗ੍ਰਿਫਤਾਰ ਕੀਤੇ ਗਏ ਹੈਗੇ ਆ, ਤੇ ਅੱਗੇ ਹੁਣ ਇਹ ਕਿਹੜੇ ਪਾਸੇ ਨੂੰ ਜਾਂਦਾ ਨਜ਼ਰ ਆ ਰਿਹਾ?
ਦੇਖੋ ਜੀ, ਅੱਗੇ ਅਸੀਂ ਜਦੋਂ ਪਿੰਡਾਂ ਦੇ ਵਿੱਚ ਜਾਂਦੇ ਸੀ ਭੋਗਾਂ ਤੇ ਵਿਆਹਾਂ ਤੇ, ਤਾਂ ਸਾਨੂੰ ਪੁੱਛਦੇ ਸੀ ਕਿ ਨਸ਼ਿਆਂ ਦਾ ਕੁਝ ਕਰੋ ਜੀ।
ਹੂੰ ਹੂੰ ਹੂੰ
ਆਮ ਲੋਕ ਸਾਨੂੰ ਬਜ਼ੁਰਗ ਆਖਦੇ ਸੀ। ਹੁਣ ਜਦੋਂ ਜਾਂਦੇ ਹਾਂ ਅਸੀਂ ਭੋਗਾਂ ਵਿਆਹਾਂ ਤੇ, ਅਸੀਂ ਪੁੱਛਦੇ ਹਾਂ ਵੀ ਤੁਹਾਡੇ ਪਿੰਡ ਬਾਈ ਕਿਵੇਂ ਆ, ਨਸ਼ੇ ਦਾ ਕਿਵੇਂ ਆ, ਤਾਂ ਅੱਸੀ ਪਰਸੈਂਟ ਮੈਂ ਮੈਂ ਪੂਰਾ ਔਨ ਰਿਕਾਰਡ ਕਹਿ ਰਿਹਾ, ਅੱਸੀ ਪਰਸੈਂਟ ਜਿਹੜਾ ਚਿੱਟਾ ਉਹਨੂੰ ਠੱਲ ਪਈ ਆ, ਵੀਹ ਪਰਸੈਂਟ ਬਿਲਕੁਲ ਕਹਿੰਦੇ ਆ ਵੀ ਹਜੇ ਬਾਕੀ ਆ।
ਹੂੰ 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 ਹੂੰ
ਦੇਖੋ, ਜਿਹੜੇ ਨਸ਼ਾ ਤਸਕਰੀ ਕਰਦੇ ਆ ਉਹਨਾਂ ਨੂੰ ਫੜਿਆ ਜਾ ਰਿਹਾ, ਉਹਨਾਂ ਤੇ ਪਰਚੇ ਦਿੱਤੇ ਜਾ ਰਹੇ ਆ, ਉਹਨਾਂ ਨੂੰ ਜੇਲ੍ਹਾਂ 'ਚ ਸੁੱਟਿਆ ਜਾ ਰਿਹਾ।
ਹੂੰ ਹੂੰ
ਉਹਨਾਂ ਦੇ ਘਰਾਂ ਤੇ ਜਿਹੜੇ ਕੀਮਤੀ ਘਰ ਸੀ, ਬਹੁਤ ਮਹਿੰਗੇ ਮਹਿਲਾਂ ਵਰਗੇ ਘਰ ਸੀ, ਜਿੱਥੇ ਬਾਹਰੋਂ ਲੱਕੜ ਆਉਂਦੀ ਸੀ, ਬਾਹਰੋਂ ਪੱਥਰ ਆਉਂਦਾ ਸੀ, ਉਹੋ ਜਿਹੇ ਘਰ ਜਿਹੜੇ ਤਿੰਨ ਤਿੰਨ ਮੰਜ਼ਿਲਾਂ ਬਣੇ ਸੀ, ਉਹਨਾਂ ਤੇ ਪੀਲਾ ਪੰਜਾ ਚੱਲਿਆ, ਢਾਏ ਗਏ ਨੇ।
ਹੂੰ ਹੂੰ ਹੂੰ
ਤੇ ਹੁਣ ਵੀ ਵੱਡੀ ਪੱਧਰ ਤੇ ਜਿਹੜੇ ਨਸ਼ਾ ਤਸਕਰ ਨਹੀਂ ਹਟਦੇ, ਜਿਨ੍ਹਾਂ ਦਾ ਜਿਨ੍ਹਾਂ ਦੇ ਪਰਚੇ ਦੇ ਨਾਮ ਚੱਲ ਰਿਹਾ ਤੇ ਉਹ ਹਾਲੇ ਵੀ ਨਹੀਂ ਹਟਦੇ, ਉਹਨਾਂ ਦੇ ਵੀ ਜਿਹੜੇ ਘਰ ਆ ਉਹ ਨੋਟਿਸ ਦੇ ਵਿੱਚ ਲਏ ਹੋਏ ਆ ਤੇ ਉਹ ਵੀ ਢਾਏ ਜਾਣਗੇ।
ਹੂੰ ਹੂੰ
ਨਸ਼ੇ ਪ੍ਰਤੀ ਪੰਜਾਬ ਸਰਕਾਰ ਪੂਰੀ ਤਰ੍ਹਾਂ ਸਖਤ ਆ।
ਜਿਵੇਂ ਮੈਂ ਦੋ ਕੁਐਸਚਨ ਤੁਹਾਨੂੰ ਇਕੱਠੇ ਹੀ ਕਰਦਾ, ਇੱਕ ਤਾਂ ਜਿਵੇਂ ਸਿਹਤ ਵਿਭਾਗ ਬਾਰੇ ਜਿਹੜੇ ਤੁਸੀਂ ਗੱਲਬਾਤ ਕਰਦੇ ਸੀਗੇ ਵੀ ਮੁਹੱਲਾ ਕਲੀਨਿਕ ਬਣਾਏ ਗਏ ਆ, ਤੇ ਦੂਸਰਾ ਜਿਹੜੇ ਐਜੂਕੇਸ਼ਨ ਬਾਰੇ ਵੀ ਜਿਹੜੇ ਮਾਡਲ ਸਕੂਲ ਪਹਿਲਾਂ ਹੀ ਲੋਕਾਂ ਦੀ ਬੜੀ ਲੁੱਟ ਮਚਾ ਰਹੇ ਸੀ ਉੱਥੇ, ਵੀ ਇਹਨਾਂ ਦੋਹਾਂ ਸਿਸਟਮਾਂ ਵਿੱਚ ਕਿੰਨੀ ਕੁ ਤਰੱਕੀ ਹੋਈ ਆ, ਸਰਕਾਰ ਨੇ ਕੀ ਕੁਛ ਕੀਤਾ?
ਓਕੇ। ਹੂੰ ਹੂੰ ਦੇਖੋ ਜੀ, ਜਦੋਂ ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਚੋਣ ਲੜ ਰਹੇ ਸੀ ਤਾਂ ਸਾਡੇ ਮੇਨ ਜਿਹੜੇ ਮੁੱਦੇ ਸੀ ਉਹ ਸੀਗਾ ਸਿਹਤ ਤੇ ਸਿੱਖਿਆ।
ਹੂੰ ਹੂੰ
ਤੇ ਸਰਕਾਰ ਬਣਨ ਤੋਂ ਬਾਅਦ ਦੋਨਾਂ ਤੇ ਪੂਰੀ ਸਖਤੀ ਨਾਲ ਕੰਮ ਕੀਤਾ, ਪੂਰੀ ਤਨਦੇਹੀ ਦੇ ਨਾਲ ਕੰਮ ਕੀਤਾ।
ਹੂੰ
ਪਿੰਡਾਂ ਦੇ ਵਿੱਚ ਮੁਹੱਲਾ ਕਲੀਨਿਕ ਬਣਾਏ ਗਏ ਨੇ, ਜਿੱਥੋਂ ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕ ਆ ਜਿਹੜੇ ਉਹ ਟੈਸਟ ਕਰਾਉਂਦੇ ਨੇ, ਜਿਹੜੇ ਫ੍ਰੀ ਹੁੰਦੇ ਨੇ ਔਰ ਮੈਡੀਸਨ ਲੈਂਦੇ ਨੇ, ਲੋਕ ਆਪਣਾ ਇਲਾਜ ਕਰਵਾਉਂਦੇ ਨੇ।
ਹੂੰ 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 ਯਾ ਹੂੰ ਹੂੰ ਹੂੰ
ਬਾਕੀ ਜੇ ਮੈਂ ਸਕੂਲਾਂ ਦੀ ਗੱਲ ਕਰਾਂ, ਤੁਸੀਂ ਪੰਜਾਬ ਨਾਲ ਸੰਬੰਧ ਰੱਖਦੇ ਹੋ, ਤੁਸੀਂ ਆਪਣੇ ਪਿੰਡਾਂ 'ਚ ਜਾਂ ਜਿਹੜੇ ਤੁਹਾਡੇ ਸੱਜਣ ਮਿੱਤਰ ਨੇ, ਤੁਸੀਂ ਉਹਨਾਂ ਦੇ ਪਿੰਡਾਂ ਦੇ ਵਿੱਚ ਜਿਹੜੇ ਸਕੂਲ ਨੇ ਉੱਥੇ ਦੇ ਜਿਹੜੇ ਕੋਈ ਪ੍ਰਿੰਸੀਪਲ ਆ, ਕੋਈ ਹੈਡਮਾਸਟਰ ਆ, ਉਹਨਾਂ ਨਾਲ ਸੰਪਰਕ ਕਰੋ, ਉਹਨਾਂ ਤੋਂ ਪੁੱਛੋ ਕਿ ਕਿੰਨੀ ਗ੍ਰਾਂਟ ਆਈ ਆ।
ਹੂੰ
ਤੁਹਾਨੂੰ ਵੀਹ ਲੱਖ ਤੋਂ ਘੱਟ ਕੋਈ ਨਹੀਂ ਕਹੂਗਾ ਤੇ ਸਵਾ ਕਰੋੜ ਡੇਢ ਕਰੋੜ ਤੱਕ ਵੀ ਪੰਜਾਬ ਦੇ ਸਕੂਲਾਂ ਨੂੰ ਪੈਸੇ ਗਏ ਨੇ। ਔਰ ਕੋਈ ਸਮਾਂ ਸੀ ਜਦੋਂ ਪੰਜਾਬ ਦੇ ਸਕੂਲਾਂ ਦੇ ਵਿੱਚ, ਮੈਂ ਆਪਣੇ ਹਲਕੇ ਨਿਹਾਲ ਸਿੰਘ ਵਾਲੇ ਦੀ ਗੱਲ ਕਰਾਂ ਤਾਂ ਚਾਰ ਦੀਵਾਰੀਆਂ ਨਹੀਂ ਸੀ।
ਹੂੰ ਹੂੰ ਹੂੰ
ਅੱਜ ਮੇਰੇ ਨਾਲ ਚੱਲੋ, ਤੁਸੀਂ ਹਲਕਾ ਨਿਹਾਲ ਸਿੰਘ ਵਾਲੇ ਨੂੰ ਬਿਲੋਂਗ ਕਰਦੇ ਹੋ, ਤੁਸੀਂ ਮੇਰੇ ਨਾਲ ਚੱਲੋ, ਕਿਸੇ ਵੀ ਪਿੰਡ ਦੇ ਵਿੱਚ ਕੋਈ ਐਸਾ ਮੈਨੂੰ ਸਕੂਲ ਵਿਖਾ ਦਿਓ ਜਿਹਦੇ ਵਿੱਚ ਚਾਰ ਦੀਵਾਰੀ ਨਾ ਹੋਈ ਹੋਵੇ। ਸਾਰੀਆਂ ਅਸੀਂ ਚਾਰ ਦੀਵਾਰੀਆਂ ਕਰਾਈਆਂ, ਵਧੀਆ ਕੈ ਆਪਣੇ ਦੂਸਰੇ ਰੂਮਸ ਬਣਾਏ ਨੇ ਔਰ ਸਮਾਰਟ ਰੂਮ ਬਣਾਏ ਨੇ ਔਰ ਉਹਨਾਂ ਦੇ ਵਿੱਚ ਜੋ ਵੀ ਐਜੂਕੇਸ਼ਨ ਲਈ ਸਾਜੋ ਸਮਾਨ ਚਾਹੀਦਾ ਸੀ ਉਹ ਦਿੱਤਾ, ਔਰ ਵਧੀਆ ਵਧੀਆ ਲਾਇਬ੍ਰੇਰੀਆਂ ਅਸੀਂ ਬਣਾਈਆਂ ਨੇ ਤਾਂ ਕਿ ਬੱਚਿਆਂ ਨੂੰ ਕਿਤਾਬਾਂ ਪੜ੍ਹਨ ਦਾ ਆਪਣਾ ਉਹਨਾਂ ਨੂੰ ਆਦਤ ਬਣ ਸਕੇ।
ਹੂੰ ਹੂੰ ਹੂੰ
ਸਕੂਲਾਂ ਨੂੰ ਅਸੀਂ ਪਹਿਲ ਦੇ ਆਧਾਰ 'ਤੇ ਬਹੁਤ ਵੱਡੀਆਂ ਗ੍ਰਾਂਟਾਂ ਜਾਰੀ ਕੀਤੀਆਂ। ਮੈਂ ਇਸ ਗੱਲ ਦਾ ਗਵਾਹ, ਕਿਉਂਕਿ ਮੇਰੇ ਹੱਥੀਂ ਬਹੁਤ ਸਾਰਾ ਪੈਸਾ ਨਿਹਾਲ ਸਿੰਘ ਵਾਲਾ ਦੇ ਸਕੂਲਾਂ ਨੂੰ ਗਿਆ ਅਤੇ ਇਹ ਪਹਿਲੀ ਵਾਰ ਹੋਇਆ ਸਤਾਰਾਂ ਸਾਲਾਂ ਵਿੱਚ ਇੰਨਾ ਪੈਸਾ ਕਿਸੇ ਵੀ ਸਰਕਾਰ ਦੇ ਵਿੱਚ ਸਕੂਲਾਂ ਨੂੰ ਨਹੀਂ ਗਿਆ ਜਿੰਨਾ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਮੇਂ ਵਿੱਚ ਗਿਆ।
ਹੂੰ ਬਾਕੀ ਬੇਰੁਜ਼ਗਾਰੀ ਖਤਮ ਕਰਨ ਵਾਸਤੇ ਪੰਜਾਬ ਸਰਕਾਰ ਨੇ ਕਾਫੀ ਹੰਭਲਾ ਮਾਰਿਆ, ਕਾਫੀ ਸਾਰੇ ਲੋਕਾਂ ਨੂੰ ਨੌਕਰੀਆਂ ਵੀ ਦਿੱਤੀਆਂ, ਪਰ ਅੱਜ ਵੀ ਕਾਫੀ ਸਾਰੇ ਮੁਜ਼ਾਹਰੇ ਬੇਰੁਜ਼ਗਾਰਾਂ ਵੱਲੋਂ ਹੋ ਰਹੇ ਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਪਹਿਲੇ ਪਝੱਤਰ ਸਾਲ ਤੋਂ ਸ਼੍ਰੋਮਣੀ ਅਕਾਲੀ ਦਲ ਔਰ ਕਾਂਗਰਸ ਪਾਰਟੀ ਨੇ ਰਾਜ ਕੀਤਾ।
ਹੂੰ ਹੂੰ
ਇਹਨਾਂ ਦਾ ਬਿਲਕੁਲ ਬੇਰੁਜ਼ਗਾਰੀ ਨੂੰ ਖਤਮ ਕਰਨ ਵੱਲ ਧਿਆਨ ਨਹੀਂ ਸੀ, ਜਿਸ ਕਰਕੇ ਬੇਰੁਜ਼ਗਾਰੀ ਬਹੁਤ ਜ਼ਿਆਦਾ ਵੱਧ ਗਈ। ਇਹੀ ਕਾਰਨ ਆ ਜਿਹੜੇ ਸਾਡੇ ਨੌਜਵਾਨ ਮੁੰਡੇ ਕੁੜੀਆਂ ਵਿਦੇਸ਼ਾਂ ਵੱਲ ਮੂੰਹ ਕਰ ਗਏ।
ਹੂੰ
ਸੋ ਪੰਜਾਬ ਸਰਕਾਰ ਨੇ ਹੁਣ ਤੱਕ ਤਕਰੀਬਨ ਸੱਠ ਹਜ਼ਾਰ ਦੇ ਲਗਭਗ ਸਰਕਾਰੀ ਨੌਕਰੀਆਂ ਦਿੱਤੀਆਂ ਨੇ, ਜਿਹਦੇ ਵਿੱਚ ਇੱਕ ਵੀ ਸਿਫਾਰਸ਼ ਨਹੀਂ ਔਰ ਇੱਕ ਵੀ ਕਿਸੇ ਦਾ ਰੁਪਈਆ ਨਹੀਂ ਲੱਗਿਆ।
ਹੂੰ
ਗਰੀਬ ਘਰਾਂ ਦੇ ਮੁੰਡੇ ਕੁੜੀਆਂ, ਕੋਈ ਜੱਜ ਲੱਗਿਆ, ਕੋਈ ਐਕਸੀਅਨ ਲੱਗਿਆ, ਕੋਈ ਟੀਚਰ ਲੱਗਿਆ। ਔਰ ਇਹ ਵੀ ਮੈਂ ਦਾਅਵੇ ਨਾਲ ਕਹਿੰਦਾ, ਮੈਂ ਪਿੰਡਾਂ ਦੇ ਨਾਮ ਵੀ ਲੈ ਦਿੰਦਾ, ਕੁਛ ਪਿੰਡਾਂ ਦੇ ਨਾਮ ਮੇਰੇ ਯਾਦ ਆ।
ਹੂੰ ਹੂੰ ਹੂੰ
ਮੈਂ ਮੇਰੇ ਹਲਕੇ ਦਾ ਪਿੰਡ ਆ ਹਿੰਮਤਪੁਰਾ।
ਹੂੰ
ਹਿੰਮਤਪੁਰੇ ਤਕਰੀਬਨ ਅੱਠ ਤੋਂ ਦਸ ਇੱਕੋ ਪਿੰਡ ਦੇ ਸਰਕਾਰੀ ਅਧਿਆਪਕ ਬਣੇ ਨੇ।
ਅੱਛਾ।
ਮੇਰੇ ਹਲਕੇ ਦਾ ਪਿੰਡ ਆ ਮਾਛੀਕੇ, ਤੁਹਾਡਾ ਪਿੰਡ ਆ, ਤੁਸੀਂ ਹੁਣੇ ਸਰਪੰਚ ਸਾਹਿਬ ਨੂੰ ਫੋਨ ਲਾਓ, ਮੁੰਡਾ ਬੱਬੂ ਆ ਤੇ ਹੁਣੇ ਉਹਨਾਂ ਨੂੰ ਫੋਨ ਲਾਓ।
ਹੂੰ ਹਾਂਜੀ। ਹੂੰ
ਤੁਹਾਡੇ ਪਿੰਡ ਦੇ ਵਿੱਚ ਵੀ ਅੱਠ ਤੋਂ ਦਸ ਮਤਲਬ ਮੁੰਡੇ ਕੁੜੀਆਂ ਨੂੰ ਸਰਕਾਰੀ ਨੌਕਰੀਆਂ ਮਿਲੀਆਂ ਨੇ।
ਹੂੰ
ਪਹਿਲਾਂ ਸਕੂਲਾਂ ਦੇ ਵਿੱਚ ਕਦੇ ਉਹ ਕੋਈ ਆਪਣਾ ਚੌਕੀਦਾਰ ਨਹੀਂ ਸੀ ਹੁੰਦਾ, ਚੌਕੀਦਾਰ ਦਿੱਤੇ ਗਏ ਨੇ, ਗੇਟ ਕੀਪਰ ਦਿੱਤੇ ਗਏ ਨੇ।
ਹੂੰ ਹੂੰ
ਮਤਲਬ ਵਧੀਆ ਮਾਹੌਲ ਪੰਜਾਬ ਦਾ ਬਣਾਇਆ ਜਾ ਰਿਹਾ। ਇੱਕ ਗੱਲ ਮੈਂ ਆਪਣੇ ਵੱਲੋਂ ਤੁਹਾਡੇ ਬਿਨਾਂ ਸਵਾਲ ਤੋਂ ਮੈਂ ਜ਼ਰੂਰ ਕਹੂੰਗਾ, ਇੱਕ ਨਾ ਬਾਹਰ ਜਦੋਂ ਅਸੀਂ ਜਾਂਦੇ ਹਾਂ ਤਾਂ ਸਾਨੂੰ ਕਈ ਤਰ੍ਹਾਂ ਦੇ ਸਵਾਲ ਪੁੱਛੇ ਜਾਂਦੇ ਆ, ਪਰ ਮੈਂ ਇੱਕ ਗੱਲ ਕਹਿੰਦਾ ਹੁੰਦਾ ਕਿ ਤੁਸੀਂ ਪੰਜਾਬ ਆਓ, ਆ ਕੇ ਵੇਖੋ, ਪੰਜਾਬ ਦਾ ਮਾਹੌਲ ਬਹੁਤ ਵਧੀਆ ਮਾਹੌਲ ਆ, ਸ਼ਾਂਤ ਮਾਹੌਲ ਆ, ਚੰਗਾ ਮਾਹੌਲ ਆ।
ਹੂੰ ਹੂੰ
ਇੱਕਾ ਦੁੱਕਾ ਜੇ ਘਟਨਾ ਵਾਪਰ ਜਾਂਦੀ, ਜਦੋਂ ਉਹਨੂੰ ਵਾਰ-ਵਾਰ ਵਾਰ-ਵਾਰ ਟੀ ਵੀ 'ਤੇ ਵਿਖਾਇਆ ਜਾਂਦਾ ਤਾਂ ਜਿਹੜੇ ਤੁਹਾ ਤੁਸੀਂ ਐਨ ਆਰ ਆਈਜ਼, ਤੁਹਾਡੇ ਮਨਾਂ ਦੇ ਵਿੱਚ ਉਹ ਗੱਲ ਇੱਕ ਛਾਪ ਛੱਡ ਜਾਂਦੀ ਹੈ।
ਹੂੰ ਡਰ ਜਾਂਦੇ ਆ। ਹੂੰ
ਜਦ ਕਿ ਪੰਜਾਬ ਦਾ ਮਾਹੌਲ ਇੰਨਾ ਖਤਰਨਾਕ ਨਹੀਂ ਜਿੰਨਾ ਸਮਝਿਆ ਜਾ ਰਿਹਾ ਜਾਂ ਵਿਖਾਇਆ ਜਾ ਰਿਹਾ, ਕਿਉਂਕਿ ਅਸੀਂ ਪੰਜਾਬ 'ਚ ਰਹਿੰਦੇ ਹਾਂ।
ਦਿਖਾਇਆ ਜਾ ਰਿਹਾ। ਹੂੰ
ਅਸੀਂ ਹਰ ਤਿੰਨ ਮਹੀਨੇ ਬਾਅਦ ਤਾਂ ਇਲੈਕਸ਼ਨ ਆ ਜਾਂਦੇ ਕੋਈ ਨਾ ਕੋਈ, ਉਹ ਅਸੀਂ ਇਲੈਕਸ਼ਨ ਲੜਦੇ ਹਾਂ। ਜੇ ਮਾਹੌਲ ਖਰਾਬ ਹੋ, ਅਸੀਂ ਕਿਵੇਂ ਇਲੈਕਸ਼ਨ ਲੜਾਂਗੇ, ਕਿ ਸਾਨੂੰ ਕਿਉਂ ਲੋਕ ਵੋਟ ਪਾਉਣਗੇ?
ਹੂੰ ਯਾ ਯਾ
ਠੀਕ ਹੈ ਨਾ? ਇਸ ਕਰਕੇ ਕੋਈ ਐਡੀ ਮਤਲਬ ਬਹੁਤ ਡਰ ਵਾਲੀ ਗੱਲ ਨਹੀਂ, ਬਹੁਤ ਵਧੀਆ ਮਾਹੌਲ ਆ ਪੰਜਾਬ ਦਾ। ਸੋ
ਇੱਕ ਆਖਰੀ ਸਵਾਲ ਹੀ ਹੈ ਮੇਰਾ, ਤੇ ਜਿੱਦਾਂ ਵੀ ਲੋਕਾਂ ਦੇ ਸਵਾਲ ਹੀ ਸੀ, ਮੈਨੂੰ ਕਹਿੰਦੇ ਵੀ ਜ਼ਰੂਰ ਮਨਜੀਤ ਸਿੰਘ ਨੂੰ ਪੁੱਛਿਓ ਤੁਸੀਂ ਵੀ ਇੱਕ ਤਾਂ ਕਹਿੰਦੇ ਵੀ ਦਿੱਲੀ ਦਾ ਦਬਾਅ ਕਿੰਨਾ ਕਾ ਪੰਜਾਬ ਸਰਕਾਰ ਦੇ ਉੱਤੇ ਜਾਂ ਵਿਧਾਇਕਾਂ ਦੇ ਉੱਤੇ, ਤੇ ਦੂਸਰਾ ਵੀ ਕੀ ਦੂਜੀਆਂ ਪਾਰਟੀਆਂ ਵੱਲੋਂ ਵਾਂਗੂ ਆਮ ਆਦਮੀ ਪਾਰਟੀ ਦੇ ਵਿੱਚ ਵੀ ਧੜੇਬੰਦੀ ਕੋਈ ਪੈਦਾ ਹੋਈ ਹੋਈ ਹੈ?
ਕੋਈ ਗੱਲ ਕੋਈ ਹੂੰ ਬਿਲਕੁਲ ਧੜੇਬੰਦੀ ਨਹੀਂ, ਇੱਕੋ ਇੱਕ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਆ ਜਿਹਦੇ ਵਿੱਚ ਇੱਕ ਵੀ ਗਰੁੱਪ ਨਹੀਂ, ਇੱਕ ਵੀ ਧੜੇਬੰਦੀ ਨਹੀਂ।
ਹੂੰ
ਸਾਰੇ ਦੇ ਸਾਰੇ ਅਸੀਂ ਪਾਰਟੀ ਦੇ ਨਾਲ ਆ, ਐਮਐਲਏ ਮਿਨਿਸਟਰ ਸਾਰੇ ਦੇ ਸਾਰੇ ਅਸੀਂ ਮੁੱਖ ਮੰਤਰੀ ਸਾਹਿਬ ਦੇ ਨਾਲ ਆ, ਸਰਦਾਰ ਭਗਵੰਤ ਸਿੰਘ ਜੀ ਮਾਨ ਦੇ ਨਾਲ। ਗਰੁੱਪਿਜ਼ਮ ਵਾਲੀ ਪਾਰਟੀ ਪਾਰਟੀਬਾਜ਼ੀ ਵਾਲੀ ਬਿਲਕੁਲ ਕੋਈ ਗੱਲ ਨਹੀਂ।
ਹੂੰ ਹੂੰ
ਇਹ ਸਭ ਸਾਡੇ ਜਿਹੜੇ ਵਿਰੋਧੀ ਆ ਉਹਨਾਂ ਦੀਆਂ ਬਣਾਈਆਂ ਹੋਈਆਂ। ਬਾਕੀ ਜਿਹੜਾ ਤੁਸੀਂ ਦਿੱਲੀ ਦੇ ਦਬਾਅ ਵਾਲੀ ਗੱਲ ਕੀਤੀ, ਕੋਈ ਐਸੀ ਗੱਲ ਨਹੀਂ ਹੈ, ਕਿਉਂਕਿ ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਰਹੀ ਆ, ਭਾਜਪਾ ਦੇ ਨਾਲ ਇਹਨਾਂ ਦੀ ਗੰਢ ਧੁੱਪ ਸੀ, ਗੱਠਜੋੜ ਸੀਗਾ, ਔਰ ਇਹਨਾਂ ਦਾ ਸਿਸਟਮ ਵੀ ਦਿੱਲੀ ਤੋਂ ਚੱਲਦਾ ਸੀ।
ਹੂੰ ਯਾ
ਪੰਜਾਬ ਵਿੱਚ ਲੰਬਾ ਸਮਾਂ ਕਾਂਗਰਸ ਪਾਰਟੀ ਨੇ ਰਾਜ ਕੀਤਾ, ਇਹਨਾਂ ਦਾ ਸਾਰਾ ਸਿਸਟਮ ਵੀ ਦਿੱਲੀ ਤੋਂ ਚੱਲਦਾ ਸੀ। ਜਿਹੜੀਆਂ ਪਾਰਟੀਆਂ ਨੇ ਪੰਜਾਬ ਦੇ ਵਿੱਚ, ਚਾਹੇ ਉਹ ਖੇਤਰੀ ਪਾਰਟੀਆਂ ਵਜੋਂ ਰਹੀਆਂ ਨੇ ਤੇ ਚਾਹੇ ਉਹ ਛੋਟੀਆਂ ਪਾਰਟੀਆਂ ਨੇ, ਵੱਡੀਆਂ ਪਾਰਟੀਆਂ, ਜਿਹੜਾ ਸਿਸਟਮ ਉਹ ਕਿਤੇ ਨਾ ਕਿਤੇ ਤਾਂ ਕੇਂਦਰਿਤ ਹੁੰਦਾ।
ਹੂੰ ਹੂੰ ਹੂੰ
ਇਹ ਤਕਰੀਬਨ ਤਕਰੀਬਨ ਚਾਹੇ ਕਮਿਊਨਿਸਟ ਕਿਉਂ ਨਹੀਂ ਰਹੇ, ਇਹ ਚਾਹੇ ਬਸਪਾ ਕਿਉਂ ਨਹੀਂ ਰਹੀ, ਇਹਨਾਂ ਦਾ ਵੀ ਜਿਹੜਾ ਸਿਸਟਮ ਆ ਬਾਹਰੋਂ ਹੀ ਚੱਲਦਾ।
ਹੂੰ ਹੂੰ
ਤੇ ਬਾਕੀ ਦਬਾਅ ਵਾਲੀ ਕੋਈ ਗੱਲ ਨਹੀਂ, ਜੋ ਅਸੀਂ ਚਾਹੁੰਦੇ ਹਾਂ, ਜੋ ਅਸੀਂ ਡਿਮਾਂਡ ਕਰਦੇ ਹਾਂ, ਸਾਨੂੰ ਮਿਲਦਾ। ਮੰਨ ਲਓ ਅਸੀਂ ਕੋਈ ਗ੍ਰਾਂਟ ਚਾਹੁੰਦੇ ਹਾਂ, ਅਸੀਂ ਪੁਲ ਚਾਹੁੰਦੇ ਹਾਂ, ਸੂਆ ਕੱਸੀ ਚਾਹੁੰਦੇ ਹਾਂ, ਤੇ ਉਹ ਸਾਨੂੰ ਤੁਰੰਤ ਮਿਲਦਾ। ਕਿਸੇ ਪ੍ਰਕਾਰ ਦਾ ਕੋਈ ਦਬਾਅ ਵਾਲੀ ਗੱਲ ਨਹੀਂ।
ਤੇ ਮਨਜੀਤ ਭਾਈ, ਮੇਰਾ ਆਖਰੀ ਸਵਾਲ ਹੀ ਹੋਊਗਾ ਤੇ ਅਖੀਰ ਦੇ ਵਿੱਚ ਕੀ ਤੁਸੀਂ ਸਾਡੇ ਐਨ ਆਰ ਆਈ ਵੀਰਾਂ ਨੂੰ ਸੰਦੇਸ਼ ਦੇਣਾ ਚਾਹੋਗੇ?
ਹਾਂਜੀ, ਦੇਖੋ ਜੀ, ਜਿਹੜੇ ਐਨ ਆਰ ਆਈਜ਼ ਨੇ ਇਹਨਾਂ ਦੀ ਪੰਜਾਬ ਨੂੰ ਬਹੁਤ ਵੱਡੀ ਦੇਣ।
ਹੂੰ
ਜਿਵੇਂ ਸਰਕਾਰਾਂ ਦਾ ਫਰਜ਼ ਬਣਦਾ ਹੁੰਦਾ ਪੰਜਾਬ ਦੀ ਡਿਵੈਲਪਮੈਂਟ ਲਈ, ਆਪਣੀ ਸਟੇਟ ਦੀ ਡਿਵੈਲਪਮੈਂਟ ਲਈ, ਇਸੇ ਤਰ੍ਹਾਂ ਜਿਹੜੇ ਐਨ ਆਰ ਆਈਜ਼ ਨੇ ਉਹ ਭਾਵੇਂ ਅਮਰੀਕਾ ਰਹਿੰਦੇ ਨੇ, ਕੈਨੇਡਾ ਰਹਿੰਦੇ ਨੇ, ਇੰਗਲੈਂਡ ਰਹਿੰਦੇ ਨੇ, ਜਿੱਥੇ ਵੀ ਰਹਿੰਦੇ ਨੇ, ਪਰ ਇਹਨਾਂ ਦਾ ਦਿਲ ਦਿਮਾਗ ਆ ਜਿਹੜਾ ਉਹ ਸਾਰਾ ਪੰਜਾਬ ਦੇ ਵਿੱਚ, ਆਪਣੇ ਪਿੰਡਾਂ ਦੇ ਵਿੱਚ ਹਮੇਸ਼ਾ ਰਹਿੰਦਾ।
ਹੂੰ
ਇਸ ਕਰਕੇ ਚਾਹੇ ਟੂਰਨਾਮੈਂਟਾਂ ਦੀ ਗੱਲ ਆ, ਚਾਹੇ ਹੋਰ ਕੋਈ ਸਾਂਝੇ ਕੰਮਾਂ ਦੀ ਗੱਲ ਆ, ਡਿਵੈਲਪਮੈਂਟ ਦੀ ਗੱਲ ਆ, ਬਹੁਤ ਸਹਿਯੋਗ ਦਿੰਦੇ ਨੇ। ਤੇ ਮੈਂ ਤਾਂ ਪਰਮਾਤਮਾ ਅੱਗੇ ਅਰਦਾਸ ਕਰੂੰਗਾ ਕਿ ਜਿਹੜੇ ਸਾਡੇ ਐਨ ਆਰ ਆਈਜ਼ ਨੇ ਉਹ ਕਿਸੇ ਵੀ ਕੰਟਰੀ 'ਚ ਰਹਿਣ, ਉਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ।
ਹੂੰ
ਅੱਜ ਮੈਂ ਅਮਰੀਕਾ ਦੇ ਵਿੱਚ ਆ, ਮੈਂ ਇਕੱਲੇ ਅਮਰੀਕਾ ਦੀ ਗੱਲ ਕਰਾਂ ਤਾਂ ਅਮਰੀਕਾ ਦੇ ਵਿੱਚ ਪੰਜਾਬੀਆਂ ਦੇ ਬਹੁਤ ਵੱਡੇ ਵੱਡੇ ਘਰ ਨੇ ਔਰ ਬਹੁਤ ਵੱਡੇ ਵੱਡੇ ਬਿਜ਼ਨਸ ਨੇ, ਬਹੁਤ ਵੱਡੀਆਂ ਵੱਡੀਆਂ ਅਤੇ ਕਈ ਕਈ ਘਰਾਂ ਦੇ ਵਿੱਚ ਗੱਡੀਆਂ ਰੱਖੀਆਂ ਹੋਈਆਂ ਨੇ।
ਹੂੰ ਹੂੰ
ਤੇ ਪਰਮਾਤਮਾ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਹੀ ਸਾਡੇ ਜਿਹੜੇ ਪ੍ਰਵਾਸੀ, ਸਾਡੇ ਜਿਹੜੇ ਹੈਗੇ ਆ ਪਰਦੇਸੀ ਵੀਰ, ਤੇ ਇਸੇ ਤਰ੍ਹਾਂ ਤਰੱਕੀ ਕਰਨ, ਪਰਮਾਤਮਾ ਇਸੇ ਤਰ੍ਹਾਂ ਇਹਨਾਂ ਤੇ ਮਿਹਰ ਭਰਿਆ ਹੱਥ ਰੱਖੇ ਤੇ ਇਸੇ ਤਰ੍ਹਾਂ ਇਹ ਅੱਗੇ ਵਧਦੇ ਰਹਿਣ ਤੇ ਪੰਜਾਬ ਦੇ ਨਾਲ ਜੁੜੇ ਰਹਿਣ।
ਬਹੁਤ ਬਹੁਤ ਧੰਨਵਾਦ ਬਾਈ ਮਨਜੀਤ ਤੁਹਾਡਾ।
Thank you, thank you, thank you.
ਸੋ ਦੋਸਤੋ, ਆਸ ਕਰਦਾ ਤੁਹਾਨੂੰ ਸਾਡੀ ਗੱਲਬਾਤ ਪਸੰਦ ਆਈ ਹੋਊਗੀ ਤੇ ਅਗਲੀ ਵਾਰੀ ਫੇਰ ਕਿਸੇ ਹੋਰ ਸ਼ਖਸੀਅਤ ਨੂੰ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ, ਤੇ ਤਦ ਤੱਕ ਦੇ ਲਈ ਦਿਓ ਇਜਾਜ਼ਤ। ਮੈਂ Gurinderjit Singh ਨੀਟਾ ਮਾਛੀ ਕੇ ਮੇਰੇ ਸਾਥੀ ਕੁਲਵੰਤ ਧਾਲੀਵਾਲ ਦੇ ਨਾਲ, ਫਰਿਜ਼ਨੋ ਕੈਲੀਫੋਰਨੀਆ ਤੋਂ।